ਹਾਂਜੀ ਦੋਸਤੋ, ਫੇਰ ਖੜਿਆ ਬਾਈ ਅਵਤਾਰ ਦੇ ਕੋਲੇ ਤੇ ਬਾਈ ਦੇ ਕੋਲੇ ਮਿੱਤਰੋ ਤਿੰਨ ਨਗ ਆ। ਤਿੰਨਾਂ ਦੀ ਜਿਹੜੀ ਡਿਟੇਲ ਆਪਾਂ ਬਾਈ ਅਵਤਾਰ ਤੋਂ ਲੈਨੇ ਆ। ਖੜਿਆ ਜੀ ਪਿੰਡ ਰੋਮਾਣਾ, ਤਹਿਸੀਲ ਮਿੱਤਰੋ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਤਾਜੀ ਸੂਣ ਵਾਲੀ ਮਿੱਤਰੋ ਨੇੜੇ ਹੀ ਆ ਬਿਲਕੁਲ, ਤੇ ਚੰਗੀ ਮਿੱਤਰੋ ਹਵਾਨੇ ਵਾਲੀ ਆ। ਕੱਦ ਕਾਠ ਵੀ ਮਿੱਤਰੋ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਤੇ ਝੋਲੀ ਮਿੱਤਰੋ ਬਹੁਤ ਚੰਗੀ ਆ, ਫਿਕਸ ਹਵਾਨੇ ਦੀ ਆ। ਤੇ ਕੱਲਾ ਕੱਲਾ ਮਿੱਤਰੋ ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਤੇ ਜਰਸੀ ਮਿੱਤਰੋ ਕ੍ਰੋਸ ਹੈ, ਬਹੁਤ ਸੋਹਣੀ ਤਿਆਰ ਹੋਈ ਆ ਤੇ ਸੂਣ ਦੇ ਬਿਲਕੁਲ ਨੇੜੇ ਆ। ਹਾਂਜੀ, ਤੇ ਦੂਜੇ ਨੰਬਰ ਤੇ ਇਹਨੂੰ ਤੋਰ ਕੇ ਦਿਖਾ ਦਈਏ ਫੇਰ ਆਪਾਂ। ਹਾਂਜੀ ਅਵਤਾਰ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਵਧੀਆ।
ਠੀਕ ਆ ਸਿਹਤਾਂ?
ਹਾਂ, ਵਧੀਆ।
ਤੇ ਇਹਦੀ ਵਹਿੜ ਦੀ ਆਪਾਂ ਜੇ ਹੁਣ ਜਾਣਕਾਰੀ ਲੱਗੇ, ਕਿਹੜਾ ਸੂਆ ਜੀ ਪਹਿਲਾਂ ਤਾਂ?
ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂੰਦੀ ਆ।
ਹਾਂ, ਜਰਸੀ ਪੰਜਾਬ ਵਾਲੀ ਆ।
ਠੀਕ ਹੈ, ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਬਾਅਦ 2 ਦਿਨ ਬਾਕੀ ਹੈ ਜੀ।
ਠੀਕ ਆ।
ਠੰਡੀ ਠੁੰਡੀ ਵਿੱਚ ਬਹੁਤ ਆ ਜੀ।
ਓਕੇ।
ਜਿੰਨਾ ਜਿੱਥੇ ਮਰਜ਼ੀ ਹੱਥ ਮਾਰੀ ਚੱਲ।
ਓਕੇ ਓਕੇ ਓਕੇ, ਠੀਕ ਹੈ, ਓਕੇ ਜੀ।
ਠੀਕ ਆ ਜੀ। ਹਾਂ, ਫੇਸ ਕੁਆਲਿਟੀ ਬਹੁਤ ਵਧੀਆ, ਬੋਦੀ ਵਾਲੀ ਹੈ।
ਤੇ ਫੇਸ ਕੁਆਲਿਟੀ ਵੀ ਬਹੁਤ ਵਧੀਆ ਮਿੱਤਰੋ, ਬੋਦੀ ਵਾਲੀ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ।
ਹਾਂ
ਤੇ ਇਹਦੇ ਮਿੱਤਰੋ ਚੰਗਾ ਜਰਸੀ ਦਾ ਟੀਕਾ ਲਵਾ ਕੇ ਤੇ ਗਾਹਾਂ ਤੁਸੀਂ ਬਰੀਡ ਤਿਆਰ ਕਰ ਸਕਦੇ ਹੋ, ਕਿਉਂਕਿ ਸਰੀਰ ਪੱਖੋਂ ਵੀ ਮਿੱਤਰੋ ਸੋਹਣੀ ਆ, ਥਣ ਲੇਵੇ ਦੀ ਵੀ ਸਾਫ਼ ਹੈ।
ਹਾਂ,
ਤੇ ਜਰਸੀ ਦਾ ਜੇਕਰ ਮਿੱਤਰੋ ਚੰਗਾ ਇੰਪੋਰਟਡ ਸੀਮਨ ਲੱਗ ਜਾ ਤਾਂ ਮੂਹਰੇ ਬੱਚੇ ਬਹੁਤ ਚੰਗੇ ਆਉਣਗੇ, ਤੇ ਤੁਸੀਂ ਘਰੇ ਹੀ ਬੈਠ ਕੇ ਮਿੱਤਰੋ ਬਰੀਡ ਤਿਆਰ ਕਰ ਸਕਦੇ ਹੋ। ਤੇ ਜਿਹੜੇ ਵੀ ਫਿਰ ਆਪਾਂ ਕਹਿੰਦੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ ਫਿਰ?
ਇਹਦਾ ਮੁੱਲ ਕਰਾਉਣਾ ਡਾਕਟਰ ਕੇ ਲੈਣ ਦੇਣ ਕਰਕੇ।
ਬਸ ਮੁੱਲ ਤਾਂ ਕਰ ਹੀ ਲੈ, ਚੱਲ ਲੈਣ ਦੇਣ ਤਾਂ ਅਗਲੇ ਨੂੰ ਆਪੇ ਪਤਾ ਲੱਗ ਜਾਂਦਾ।
70,000 ਮੁੱਲ ਆ ਜੀ।
ਮੁੱਲ 70 ਹੈ, ਮਾਣ ਤਾਣ ਹੋ ਜੂ, ਮਾਣ ਤਾਣ ਹੋ ਜੂ ਮਿੱਤਰੋ।
ਹਾਂ, ਮਾਣ ਤਾਣ ਕਰਾਂਗੇ। ਹਾਂ, ਠੰਡੀ ਸੀਲ ਬੜੀ ਹੈ ਜੀ, ਥਣ ਥੁਣ ਬਹੁਤ ਸੋਹਣਾ।
ਮੁੱਲ 70,000 ਹੈ, 2-4 ਦਿਨ ਸੂਣ ਦੇ ਵਿੱਚ ਬਾਕੀ ਹੈ। ਹਾਂ, ਚੰਗਾ ਥਣ ਹੈ। ਤੇ ਹੁਣ ਦੂਜੇ ਨੰਬਰ ਤੇ ਗੱਲ ਕਰੀਏ ਹਨਾ। ਤੇ ਹਾਂਜੀ, ਇਹਦੀ ਡਿਟੇਲ ਜੀ।
ਇਹ ਬੈੜ ਆ ਜੀ, ਦੂਜਾ ਸੂਆ ਹੀ ਇਹ ਸੂੰਦੀ ਆ।
ਇਹ ਵੀ ਦੂਜਾ ਸੂਆ ਸੂੰਦੀ ਹੈ ਹਨਾ।
ਹਾਂ, ਠੰਡੀ ਠੁੰਡੀ ਇਹ ਵੀ ਬਹੁਤ ਆ ਜੀ।
ਤੇ ਤੋਰੋ ਜੀ ਇਹਨੂੰ ਵੀ। ਓਕੇ, ਉਧਰ ਹੀ ਤੋਰ ਦਿਓ ਜੀ। ਮਿੱਤਰੋ ਇਹ ਜਿਹੜੇ ਤਿੰਨੇ ਗਾਵਾਂ ਨੇ ਗਰਮੀ ਝੱਲਣ ਵਾਲੀਆਂ ਨੇ, ਜਿੱਥੇ ਮਰਜ਼ੀ ਮਿੱਤਰੋ ਬੰਨ੍ਹ ਦਿਓ, ਗਰਮੀ ਦੇ ਵਿੱਚ ਹੌਂਕਣਗੀਆਂ ਨੇ ਤੇ ਛੇਤੀ ਛੇਤੀ ਮਿੱਤਰੋ ਖਰਾਬ ਨਹੀਂ ਹੁੰਦੀਆਂ, ਦੁੱਧ ਵਧੀਆ ਕੱਢਣਗੀਆਂ, ਦੁੱਧ ਸੰਘਣਾ ਹੁੰਦਾ। ਤੇ ਕਿਉਂਕਿ ਜੇਕਰ ਤੁਸੀਂ ਫਾਰਮ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਫਿਰ ਤਾਂ ਤੁਹਾਨੂੰ ਚੰਗੀਆਂ HF ਚਾਹੀਦੀਆਂ। ਜੇਕਰ ਤੁਸੀਂ ਘਰੇਲੂ ਦੁੱਧ ਦੀ ਪੀਣ ਦੀ ਖਾਤਰ ਘਰੇਲੂ ਪਸ਼ੂ ਰੱਖਣਾ ਤਾਂ ਉਹਨਾਂ ਦੀ ਖਾਤਰ ਮਿੱਤਰੋ ਇਹ ਬਹੁਤ ਵਧੀਆ ਨੇ। ਹਾਂਜੀ, ਇਹਦਾ ਰੇਟ ਕੀ ਕਰਤਾ ਜੀ ਫਿਰ?
ਇਹਦਾ ਰੇਟ ਜੀ 65,000 ਰੁਪਇਆ।
65, ਠੀਕ ਹੈ। ਤੇ ਕਿੰਨੇ ਕੁ ਦਿਨ ਬਾਕੀ ਆ ਸੂਣ ਚ?
ਇਹ ਵੀ ਜੀ 2 ਕੁ ਦਿਨ ਹੀ ਲਊਗੀ, ਤਿਆਰ ਹੋਈ ਜਾਂਦੀ ਹੈ ਬਸ।
ਹਾਂ ਹਾਂ, ਤਿਆਰ ਹੀ ਆ ਹਨਾ।
ਹਾਂ, ਥਣ ਥੁਣ ਬਹੁਤ ਵਧ ਗਏ।
ਹਾਂ, ਚੰਗਾ ਥਣ ਹੈ ਨਾ।
ਹਾਂ
ਤੇ ਹੁਣ ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਹਨਾ।
ਹਾਂਜੀ,
ਇਹ ਵੀ ਮਿੱਤਰੋ ਜਰਸੀ ਕ੍ਰੋਸ ਹੈ, ਤੇ ਇਹਦੀ ਕੀ ਡਿਟੇਲ ਆ ਜੀ, ਕਿਹੜਾ ਸੂਆ?
ਇਹਦਾ ਬਾਈ ਇਹ ਤੀਜਾ ਸੂਆ।
ਤੀਜਾ ਸੂਆ।
ਹਾਂ।
ਤੇ ਮਿੱਤਰੋ ਸਰੀਰ ਪੱਖੋਂ ਬਹੁਤ ਸੋਹਣੀ ਆ, ਚੰਗਾ ਮੋਟਾ ਥਣ ਹੈ, ਪੂਰੀ ਫਸੀ ਖੜੀ ਆ। ਤੇ ਕਿੰਨੇ ਕੁ ਦਿਨ ਰਹਿੰਦੇ ਇਹਦੇ?
ਬਸ ਇਹ ਇੱਕ ਡੰਗ ਦਿਹਾੜੀ ਹੈ ਜੀ।
ਇਹ ਜਰਸੀ ਤੇ ਸਾਹੀਵਾਲ ਦਾ ਮਿੱਤਰੋ ਕ੍ਰੋਸ ਹੈ,
ਹਾਂਜੀ।
ਕਿਉਂਕਿ ਜਿੱਥੇ ਮਰਜ਼ੀ ਇਹਨਾਂ ਪਸ਼ੂਆਂ ਨੂੰ ਫਿਰ ਆਪਾਂ ਕਹਿਣਾ ਵੀ ਬੰਨ੍ਹਦੇ ਹੋ ਤਾਂ ਤੁਹਾਨੂੰ ਕੋਈ ਸਮੱਸਿਆ ਵੀ ਨਹੀਂ ਆਉਣੀ, ਨਾ ਹੀ ਸਿਰ ਛੇਤੀ ਮਿੱਤਰੋ ਇਹਨਾਂ ਦੇ ਥਣ ਖਰਾਬ ਹੋਣ। ਤੇ ਕਿਉਂਕਿ ਜਿਹੜੀਆਂ ਜ਼ਿਆਦੇ ਪੋਲੀਆਂ ਹੁੰਦੀਆਂ ਉੱਥੇ ਸਮੱਸਿਆ ਥਣਾਂ ਦੀ ਵੱਧ ਆਉਂਦੀ ਹੈ।
ਫੇਸ ਕੁਆਲਿਟੀ ਵਿਖਾਓ ਜੀ।
ਹਾਂਜੀ, ਫੇਸ ਬਹੁਤ ਵਧੀਆ।
ਹਾਂਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਆਇਆ ਪੁੱਤ, ਆਇਆ। ਇਹ ਪਹਿਲਾਂ ਤਿਆਰ ਨਹੀਂ ਹੋਈ ਸੀ ਜੀ।
ਠੀਕ ਹੈ। ਹਾਂ, ਹੁਣ ਤਾਂ ਤਿਆਰ ਆ ਬਿਲਕੁਲ, ਹੈ ਨਾ?
ਹਾਂਜੀ।
ਇੱਕ ਦੋ ਦਿਨ ਹੀ ਲਊ ਮੈਨੂੰ ਤਾਂ ਲੱਗਦਾ, ਹੈ ਨਾ?
ਹਾਂ, ਇਹ ਜੀ ਦੂਜਾ ਜਾਂ ਤੀਜਾ ਸੂਆ ਸੂੰਦੀ ਆ ਬਸ।
ਠੀਕ ਹੈ, ਤੀਜਾ ਲਾ ਲਓ।
ਹਾਂ।
ਤੇ ਕੀ ਰੇਟ ਕਰਤਾ ਜੀ ਇਹਦਾ ਫਿਰ ਆਪਾਂ?
ਇਹਦਾ ਲੈਣ ਦੇਣ 68,000 ਰੁਪਇਆ ਜੀ।
ਇਹਦਾ 68 ਹੈ, ਇਹਦਾ 65 ਹੈ, ਹਾਂ ਇਹਦਾ 70 70 ਹੈ।
ਹਾਂ। ਇਹਦਾ 65 ਆ ਜੀ। ਜਰਸੀ ਦਾ 70,000 ਰੁਪਇਆ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਤਿੰਨੇ ਨਗਾਂ ਦੇ ਵਿੱਚੋਂ ਮਿੱਤਰੋ, ਹਾਂ ਤਿਆਰ ਤਾਂ ਹਜੇ ਹੋਣਾ ਹੈ।
ਹਜੇ ਪੂਰਾ ਲਾਉਣਾ ਜੀ ਇਹਨੇ, ਹਜੇ ਦਿਨ ਪਏ ਆ ਇਹਦੇ।
ਹਾਂ ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
94643 12138।
ਹਾਂਜੀ, 94643-12138 ਬਾਈ ਦਾ ਫੋਨ ਨੰਬਰ ਆ ਮਿੱਤਰੋ। ਤਿੰਨੇ ਨਗ ਚੰਗੇ ਆ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਆਪਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਤੇ ਪਹਿਲਾਂ ਵੀ ਆਪਾਂ 4 ਗਾਵਾਂ ਦੀ ਵੀਡੀਓ ਪਾ ਚੁੱਕੇ ਆ, ਇਹ ਤਿੰਨ ਆ ਤੇ ਇੱਕ ਦੋ ਗਾਂ ਹੋਰ ਵੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਸਾਰੇ ਵੀਰਾਂ ਦਾ ਧੰਨਵਾਦ।